ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਆ ਗਈਆਂ ਬਈ ਟੌਪ ਬਰੀਡ ਦੀਆਂ, ਦੋਵੇਂ ਤਾਜ਼ੀਆਂ ਸੂਈਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ, ਠੀਕ ਠਾਕ ਜੀ, ਵਧੀਆ।
ਕਿਵੇਂ ਚੱਲਦਾ ਬਾਈ ਕੰਮ?
ਵਧੀਆ ਚੱਲੀ ਜਾਂਦਾ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਗਰਾਜ ਸਿੰਘ ਹੈ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਚਾਰ ਕਿਲੋਮੀਟਰ ਤੇ ਤਪਾ ਰਹਿ ਜਾਂਦਾ ਜੀ, ਅੱਠ ਕਿਲੋਮੀਟਰ ਤੇ ਪੱਖੋਂ ਪੈਂਦੀ ਹੈ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਛਿਹੱਤਰ ਨੌ ਸੌ ਚੌਂਹਠ ਜੀ, ਬਾਈ ਚਾਰ ਸੌ ਪੱਚੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ ਬਾਈ। ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਦਈਏ।
ਹਾਂਜੀ ਹਾਂ।
ਕਿਹੜਾ ਸੂਆ ਸੂਈ ਆ ਬਾਈ ਇਹ ਵਾਰ?
ਇਹ ਦੂਜਾ ਸੂਆ ਸੂਈ ਹੋਈ ਹੈ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਿਆ ਜੀ ਹਫਤਾ ਸੂਈ ਨੂੰ।
ਹਫਤਾ ਹੋ ਗਿਆ ਸੂਈ ਨੂੰ। ਬੱਚਾ ਕੀ ਆ ਗਿਆ ਮਗਰ?
ਬੱਚਾ ਬੱਸਾ ਜੀ।
ਬੱਚਾ ਬੱਸਾ।
ਹਾਂਜੀ ਹਾਂ।
ਤੇ ਕਿੰਨਾ ਦੁੱਧ ਹਾਜ਼ਰ ਆ ਬਾਈ ਇਹ ਥੱਲੇ?
ਦੁੱਧ ਵੀਹ ਕਿਲੋ ਆ ਜੀ।
ਚੋਣ ਚਵਾ ਕਿਵੇਂ ਦਾ?
ਹਾਂਜੀ, ਇੱਕ ਨੰਬਰ ਆ ਜੀ ਚੋਣ ਚਵਾ।
ਠੀਕ ਆ, ਜੇ ਕੋਈ ਵੀਰ ਮੰਨ ਕੇ ਚਲੋ ਦੋ ਟਾਈਮ ਜਾਂ ਚਾਰ ਟਾਈਮ ਆਪਦੀ ਚਵਾਈ ਕਰ ਸਕਦੇ।
ਭਾਵੇਂ ਚਾਰ ਟਾਈਮ ਤਸੱਲੀ ਕਰ ਲਈ।
ਠੀਕ ਆ, ਥਣ ਬਹੁਤ ਜਰਸੀ ਕ੍ਰਾਸ ਆ ਗਈ ਬਾਈ।
ਜਰਸੀ ਕ੍ਰਾਸ ਵੈੜ ਆ ਜੀ ਇਹ। ਹਾਂਜੀ ਹਾਂ।
ਥਣ ਲੇਵੇ ਦੀ ਸਾਫ ਸੁਥਰੀ, ਲੇਵਾ ਫੀਟ ਗਲਾ ਬਹੁਤ ਸੋਹਣਾ, ਕਮਾਲ ਦਾ ਲੇਵਾ ਆ ਗਿਆ, ਟੈਟ ਲੇਵਾ ਆ ਗਿਆ ਬਾਈ, ਹਨਾ?
ਹਾਂਜੀ ਹਾਂ।
ਕੀ ਬਾਤ ਆ। ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ ਜਾ?
ਦੁੱਧ ਦੇ ਦੂਗੀ ਜੀ ਬਾਈ ਤੇਈ ਕਿਲੋ ਖੁੱਲਾ।
ਠੀਕ ਹੈ ਬਾਈ।
ਹਾਂਜੀ ਹਾਂ।
ਬਾਕੀ ਚਮਕ ਬਹੁਤ ਆ ਬਾਈ, ਸ਼ੈਨ ਗਲੀ ਵੈੜ ਆ। ਬਾਕੀ ਥਣ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਮੱਝਾਂ ਨਾਲ ਦਾ ਥਣ ਲੱਗਿਆ।
ਹਾਂਜੀ ਹਾਂ, ਫੈਟ ਵੀ ਇਹਦੀ ਚਾਰ ਜੀਰੋ ਤੋਂ ਪਲੱਸ ਆਉਂਦੀ ਆ।
ਠੀਕ ਹੈ ਬਾਈ।
ਹਾਂਜੀ ਹਾਂ।
ਖੋਲੇ ਬਾਈ, ਤੋਰੇ ਮਾੜੀ ਜੀ ਖੋਲ ਕੇ।
ਖੋਲ ਦਿੰਦੇ।
ਬਾਕੀ ਲਾਈਵ ਚ ਬਾਈ ਵੀ ਬਾਈ ਕਹਿੰਦਾ ਕਰਕੇ ਦਿਖਾਵਾਂਗੇ ਜੀ।
ਹਾਂਜੀ, ਲੈਬ ਚ ਬਾਈ ਕਰਾਂਗੇ।
ਹੂੰ ਬਾਕੀ ਜੇ ਥਣਾਂ ਦੇ ਸਾਈਜ਼ ਦੀ ਗੱਲ ਕਰੀਏ, ਗਲਾਸਾਂ ਵਰਗਾ ਥਣ ਪਿਆ ਨਾ ਬਾਈ।
ਹਾਂਜੀ ਹਾਂ, ਬਹੁਤ ਸੋਹਣਾ ਜੀ।
ਸਹੀ ਗੱਲ ਆ ਬਾਈ। ਤੋਰਾ ਤਾਰਾ ਆਪਾਂ ਤੁਹਾਨੂੰ ਚੈੱਕ ਕਰਵਾਣੇ ਬਾਈ ਤੋਰ ਕੇ ਕਰਮ ਵਾਲੀ ਦਾ। ਰੰਗ ਰੂਪ ਬਹੁਤ ਪਿਆਰਾ ਹੈਗਾ ਨਾ, ਚਮਕ ਚਮਕ ਬਾਈ ਚੈੱਕ ਕਰ ਸਕਦੇ ਹੋ, ਬੜੀਆ।
ਹਾਂਜੀ ਹਾਂ। ਬਾਕੀ ਗਰਮੀ ਗੁਰਮੀ ਕੱਟਣ ਵਾਲੀ ਵਹਿੜ ਆ ਜੀ।
ਹੂੰ ਸ਼ਾਈਨਿੰਗ ਸੂਨਿੰਗ ਦੀ ਗੱਲ ਕਰੀਏ ਕਰਮ ਵਾਲੀ ਤੇ ਫੁੱਲ।
ਹਾਂਜੀ ਹਾਂ। ਇਹ ਵਹਿੜ ਦੁੱਧ ਦੁੱਧ ਨਹੀਂ ਟੁੱਟਦੀ ਜੀ ਗਰਮੀ 'ਚ ਵੀ।
ਹੂੰ ਕਿਉਂਕਿ ਗਰਮੀਆਂ ਦਾ ਵੀ ਤੋਹਫਾ ਆ ਗਈ ਕਰਮ ਵਾਲੀ।
ਹਾਂ, ਇਹਨੇ ਦੇ ਹੀ ਜਾਣਾ ਜੀ।
ਤੇ ਬਾਈ ਅੱਜ ਦਾ ਮੁੱਲ ਕੀ ਰਹੂ ਲੈਣ ਦੇਣ?
ਮੁੱਲ ਜੀ ਆਪਣੇ ਅੱਗੇ ਵੀ ਦੇਣ ਲੈਣੀ ਹੁੰਦੇ ਆ, ਮੁੱਲ ਨਹੀਂ ਹੁੰਦੇ।
ਠੀਕ ਹੈ,
ਇਹ ਤਰੇਹਠ ਹਜ਼ਾਰ ਦੀ ਦੇਵਾਂਗੇ ਜੀ।
ਤਰੇਹਠ ਹਜ਼ਾਰ ਦੀ।
ਹਾਂਜੀ ਹਾਂ।
ਠੀਕ ਹੈ ਬਾਈ, ਲੈਣ ਦੇਣ ਮੁੱਲ ਹੀ ਆ ਬਾਈ ਕਹਿੰਦਾ ਤਰੇਹਠ ਹਜ਼ਾਰ ਰੁਪਏ ਦੀ ਬਾਈ ਅੱਜ ਆਪਾਂ ਬੈਠ ਦੇ ਦਿਆਂਗੇ। ਬਾਕੀ ਸਮੇਂ ਪਲੀ ਚੈੱਕ ਕਰ ਸਕਦੇ ਹੋ, ਬਾਹਲੀ ਆ ਬਾਈ ਹਨਾ।
ਹਾਂਜੀ ਹਾਂ। ਹਾਂਜੀ, ਜੇ ਕੋਈ ਸਾਇਲੇਜ ਵਗੈਰਾ ਪਾਊਗਾ ਦੁੱਧ ਤਾਂ ਨਹੀਂ ਪਤਾ ਪੱਚੀ ਕਿਲੋ ਦੇ ਦੇ ਜੀ ਇਹ।
ਬਾਕੀ ਯਾਰ ਗੱਲ ਹੋਰ ਆ, ਗਰਮੀ ਗੁਰਮੀ ਨਹੀਂ ਮੰਨਣੀ ਕਿ ਨਹੀਂ।
ਹਾਂਜੀ ਹਾਂ। ਨਾ ਨਾ ਜੀ, ਗਰਮੀ ਵਾਲਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਵੀ ਗਰਮੀ ਮੰਨੂ।
ਸਹੀ ਗੱਲ ਆ ਬਾਈ। ਤੇ ਮੁੱਲ ਵੀ ਇਹਦਾ ਬਾਈ ਨੇ ਬਾਈ ਲੈਣ ਦੇਣ ਹੀ ਰੱਖਿਆ, ਮੁੱਲ ਖੈਰ ਬਾਈ ਦੇ ਅੱਗੇ ਵੀ ਬਾਈ ਜਾਇਜ਼ ਹੀ ਹੁੰਦੇ ਹੈਗੇ।
ਹਾਂਜੀ।
ਤੇ ਦੋ ਨੰਬਰ ਤੇ ਬਾਈ ਕਿਹੜਾ ਸੂਆ ਜੀ?
ਇਹ ਇਹ ਵੀ ਦੂਜਾ ਸੂਆ ਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ?
ਇਹ ਕੱਲ ਦੀ ਸੂਈ ਵੀ ਹੈ ਜੀ।
ਬੱਚਾ ਕੀ ਹੈਗਾ ਬਾਈ ਇਹਦੇ ਮਗਰ?
ਬੱਚਾ ਬੱਸੀ ਹੈ ਜੀ ਮਗਰ, ਯਾਰ ਸਰ ਬਹੁਤ ਟੌਪ ਦੀ ਆ।
ਬੱਚਾ ਇਹਦੇ ਮਗਰ ਆ ਗਿਆ ਬਾਈ ਬੱਸੀ। ਬੱਸੀ ਆਪਾਂ ਤੁਹਾਨੂੰ ਚੈੱਕ ਕਰਵਾਉਣਾ, ਬੱਸੀ ਬੜੀ ਚੰਗੀ ਹੈ ਨਾ।
ਹਾਂਜੀ ਹਾਂ, ਬੱਚੇ ਬਹੁਤ ਚੰਗੇ ਪਾਉਂਦੇ।
ਕਿਆ ਬਾਤ ਹੈ ਬਾਈ, ਗੁਲਾਬੀ ਆ ਗਈ ਬੂਥ ਕਰਮਾਂ ਦੀ, ਬਹੁਤ ਸੋਹਣਾ ਫੇਸ ਵਗੈਰਾ ਬੱਚੇ ਦਾ। ਤੇ ਥਣ ਆਪਾਂ ਨੇੜੇ ਚੈੱਕ ਕਰਵਾਉਣਾ, ਥਣ ਇਹਦੇ ਵੀ ਉਹਦੇ ਨਾਲ ਦੀ ਹੈ ਨਾ।
ਹਾਂਜੀ ਹਾਂ, ਇੱਕ ਨੰਬਰ ਹੈ ਜੀ।
ਹੂੰ ਇਹਦਾ ਸ਼ਾਰਟ ਵੀਡੀਓ ਧਾਰਾ ਮਾਰੀਆਂ ਕਰਕੇ ਬਾਈ।
ਹਾਂਜੀ, ਉਹਦਾ ਕਰਕੇ ਪਸਮੇ ਹੀ ਬੈੜ।
ਹੂੰ ਬਸ ਨਹੀਂ ਬਈ, ਸਹੀ ਗੱਲ ਆ।
ਹਾਂਜੀ ਹਾਂ।
ਹਵਾਨਾ ਦੇਖ ਸਕਦੇ ਹੋ, ਫਿਕਸ ਤੇ ਟਾਈਟ ਲੇਵਾ ਆ ਗਿਆ ਬਾਈ। ਕਿੰਨਾ ਕੁ ਬੋਲਾ ਬਾਈ ਫਿਰ ਕੱਢਿਆ?
ਹੈਗਾ ਜੀ ਚੌਦਾਂ ਪੰਦਰਾਂ ਕਿਲੋ ਦੁੱਧ ਹੁਣ।
ਠੀਕ ਹੈ ਬਾਈ।
ਹਾਂਜੀ ਹਾਂ।
ਬਾਕੀ ਚਮਕ ਦਮਕ ਵਾਲੀ ਵੱਛੀ ਆ ਨਾ।
ਪੂਰੀ ਜਾਨ ਜਿੰਦ ਵਾਲੀ, ਚਮਕ ਦਮਕ ਵਾਲੀ, ਕੋਈ ਛੋਟੀ ਨਾ ਮੰਨ ਕੇ ਆਵੇ।
ਹੂੰ ਛੋਟੀ ਨਾ ਮੰਨ ਕੇ ਬਾਕੀ ਕੱਦ ਵੱਡ ਬਹੁਤ ਆ ਯਾਰ ਹਨਾ।
ਹਾਂ ਜੀ ਹਾਂ।
ਸਹੀ ਗੱਲ ਆ, ਨਰੋਈ ਨਿੱਗਰ ਸੂਆ ਵਗੈਰਾ ਨੀ।
ਦੁੱਧ ਇਹ ਵੀ ਵੀਹ ਬਾਈ ਕਿਲੋ ਦੇ ਦੂਗੀ ਆਰਾਮ ਨਾਲ।
ਬਾਕੀ ਬੱਚਾ ਬਹੁਤ ਪਿਆਰਾ ਪਾਇਆ ਹਨਾ।
ਹਾਂ ਜੀ ਹਾਂ, ਬੱਚਾ ਬਹੁਤ ਚੰਗਾ ਪਾਇਆ।
ਹੂੰ, ਐਸ ਐਰ ਸ਼ਹਿਰ ਦੇ ਬੱਚੇ ਨੂੰ ਕਰਮ ਵਾਲੇ ਨੇ ਬਾਈ ਜਨਮ ਦਿੱਤਾ ਗਾ। ਤੇ ਤੋਰ ਦਿਓ ਬਾਈ ਇਹਨੂੰ ਵੀ ਖੋਲ ਕੇ ਮੜੀ। ਤੇ ਮੁੱਲ ਦਵਿੰਦਰ ਬਾਈ ਇਹਦਾ ਕੀ ਰਹੂਗਾ ਜਗਰਾਜ?
ਮੁੱਲ ਇਹਦਾ ਜੀ ਜਿੰਨਾ ਮਰਜ਼ੀ ਕਰਾ ਲਓ, ਸੱਤਰ ਹਜ਼ਾਰ ਦੀ ਦੇਣੀ ਹੈ ਜੀ।
ਬਾਕੀ ਠੰਡੀ ਦੇਖੋ ਨਾ ਯਾਰ, ਦੂਜਾ ਬੱਚਾ ਜਿਵੇਂ ਮੌਜ ਨਾਲ ਥੱਲੇ ਪਈ ਜਾਂਦਾ, ਕੋਈ ਦਿੱਕਤ।
ਹਾਂ ਜੀ ਹਾਂ, ਕੋਈ ਦਿੱਕਤ ਹੀ ਨਹੀਂ। ਹਾਂ ਜੀ ਹਾਂ।
ਹੂੰ, ਸਹੀ ਗੱਲ ਆ, ਠੰਡੀ ਠੰਡੀ ਨਾ ਕਰਮ ਵਾਲੀ ਫੁੱਲ ਆ ਗਈ। ਬਾਕੀ ਚੜਾਈ ਚੜੂਈ ਬੈੜ ਦੀ ਚੈੱਕ ਕਰ ਸਕਦੇ ਹੋ, ਫੁੱਲ ਆ ਗਈ, ਲੰਮੀ ਬੈੜ ਆ ਪੂਰੀ। ਨਾਲੇ ਗਰਮੀਆਂ ਦਾ ਬਈ ਆ ਗਈ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਣੀ। ਟਾਇਟ ਲੇਵੇ ਚ ਆ ਗਈ। ਥਾਣਾ ਜਿਹੜਾ ਬਾਈ ਗਲਾਸਾਂ ਵਰਗਿਆ ਦੋਵਾਂ ਨੂੰ, ਜਿਹੜੇ ਥਣ ਲੱਗੇ ਵੇ ਕਰਮ ਵਾਲੀਆਂ ਨੂੰ। ਨਾੜਾਂ ਨੂੜਾਂ ਬਾਈ ਦੇਖ ਸਕਦੇ ਹੋ ਬੜੀਆਂ ਚੰਗੀਆਂ। ਤੇ ਜਗਰਾਜ ਬਾਈ ਇਹਦਾ ਮੁੱਲ ਫਿਰ ਲੈਣ ਦੇਣ ਕਿੰਨਾ ਹੈਗਾ?
ਲੈਣ ਦੇਣ ਸੱਤਰ ਹਜ਼ਾਰ ਰੁਪਇਆ ਜੀ।
ਸੱਤਰ ਹਜ਼ਾਰ ਰੁਪਏ, ਸੱਤਰ ਹਜ਼ਾਰ ਰੁਪਏ ਬਾਈ ਕਹਿੰਦਾ ਲੈਣ ਦੇਣ ਮੁੱਲ ਆ।
ਹਾਂ ਜੀ ਹਾਂ। ਇੱਕ ਬੇਨਤੀ ਹੈ ਜੀ, ਕੋਈ ਕਸਾਈਆਂ 'ਚ ਨਾ ਪਵੇ, ਲੈਣ ਦੇਣੀ ਹੈ ਜੀ ਬਸ ਦੋਨਾਂ ਵੈੜਾਂ ਦੇ।
ਬਾਕੀ ਠੀਕ ਆ ਬਾਈ ਕਹਿੰਦਾ ਬਾਈ ਕੁਛ।
ਵੀ ਅਗਲਾ ਕਹਿੰਦਾ ਮੁੱਲ ਕਰਿਆ ਜੀ ਤੁਸੀਂ ਵੀਡੀਓ 'ਚ, ਅਗਲਾ ਕਸਾਈਆਂ 'ਚ ਪੈ ਜਾਂਦਾ ਸੱਠ ਲੈ ਲਾ, ਬਾਹਠ ਲੈ ਲਾ, ਇਹਦਾ ਸੋੜ ਸੱਪਾ ਹੀ ਹੋਊਗਾ ਜੀ ਬਸ।
ਹੂੰ, ਬਾਈ ਕਹਿੰਦਾ ਬਾਈ ਕਸਾਈਆਂ 'ਚ ਨਹੀਂ ਪੈਣ ਵਾਲਾ, ਬਸ ਵੀ ਲੈਣ ਦੇਣ ਤੇ ਫਿਕਸ ਮੁੱਲ ਹੀ ਕਰਿਆ, ਮਾਣ ਤਾਣ ਹੀ ਹੋਊ ਥੋੜਾ ਘਣਾ ਕਿ ਨਹੀਂ।
ਹਾਂ ਜੀ ਹਾਂ, ਮਾਨਤਾ ਨਹੀਂ ਹੋਊ ਜੀ। ਇੱਕ ਆਇਆ ਜੀ, ਜੇ ਕਿਸੇ ਨੇ ਆਨਲਾਈਨ ਮੰਗਾਉਣੀਆਂ ਨੇ ਗਾਈਆਂ ਦੋਨੇ ਆਪਣੀਆਂ ਖਰੀਆਂ ਗਾਈਆਂ, ਭਾਵੇਂ ਕੋਈ ਆਨਲਾਈਨ ਮੰਗਾ ਲੇ, ਪਰ ਬਿਆਨਾ ਜ਼ਰੂਰ ਪਾਵੇ।
ਹੂੰ, ਠੀਕ ਹੈ ਬਾਈ।
ਹਾਂ ਜੀ ਹਾਂ, ਐ ਨਹੀਂ ਵੀ ਸਿੱਧਾ ਹੀ ਅਗਲਾ ਕਹਿੰਦਾ ਲੈ ਆਓਗਾ ਫਿਰ ਆ ਉੱਥੇ ਜਾ ਕੇ ਪੈਸੇ ਦੇਵਾਂਗੇ ਜਾਂ ਬਿਆਨਾ ਨਹੀਂ ਪਾਉਂਦੇ, ਉਹ ਨਹੀਂ ਜੀ।
ਹੂੰ,
ਪੰਜ ਹਜ਼ਾਰ ਰੁਪਇਆ ਘੱਟੋ ਘੱਟ ਬਿਆਨਾ ਅਗਲਾ ਪਾਵੇ ਜੀ।
ਠੀਕ ਹੈ ਬਾਈ। ਤੇ ਬਾਈ ਚਵਾਈ ਫਿਰ ਸ਼ੁਰੂ ਕਰੋਗੇ?
ਹਾਂ ਜੀ, ਕਰ ਦਿੰਦੇ।
ਠੀਕ ਹੈ ਬਾਈ। ਬਾਈ ਠੰਡੀ ਠੰਡੀ ਬਹੁਤ ਆ ਨਾ।
ਹਾਂ ਜੀ ਹਾਂ।
ਬਾਕੀ ਯਾਰ ਥਣ ਨਾ ਹੁਣ ਸਮਾ ਕਿਰਾਏ ਤੋਂ ਬਾਅਦ ਤੁਹਾਨੂੰ ਦਿਖਾਉਣਾ।
ਹਾਂ ਦਿਖਾ ਵੀਰੇ,
ਲੈ ਕਿਆ ਬਾਤ ਹੈ ਬਾਈ,
ਇੱਧਰ ਆਹ ਸਾਈਡ ਵੀ ਦਿਖਾ ਦੇ।
ਦਿਖਾ ਨੇ ਬਾਈ ਕੋਈ। ਲੈ ਬਾਲਟੀ ਚੈੱਕ ਕਰਾ ਦੀ ਬਾਈ ਮੜੀ। ਲੈ ਬਾਈ ਜਮਾ ਖਾਲੀ ਆ, ਓਕੇ ਆ। ਲੈ ਬਾਈ ਇਧਰੋਂ ਵੀ ਚੈੱਕ ਕਰ ਸਕਦੇ ਹੋ। ਕਿਆ ਖੜਕਾ ਕਰਦੀ ਆ ਕਿ ਨਹੀਂ?
ਹਾਂ ਜੀ ਹਾਂ।
ਸਹੀ ਗੱਲ ਆ। ਚਵਾਈ ਮੈਂ ਕਹਿਣਾ ਗੱਲ ਵੀ ਨਹੀਂ ਸੁਣਦੀ, ਇੰਨੀ ਚੰਗੀ ਚਵਾਈ ਆ ਹਨਾ।
ਹਾਂ ਜੀ ਹਾਂ, ਬਹਿ ਜਾ ਉੱਠ ਵਾਲਾ ਕੰਮ ਹੀ ਹੈ ਜੀ ਬਸ, ਪੰਜ ਮਿੰਟ ਲੱਗਦੇ ਨੀ ਧਾਰ ਨੂੰ।
ਹੂੰ, ਸਹੀ ਗੱਲ ਆ ਬਾਈ।
ਬਾਕੀ ਆਇਆ ਜੀ, ਭਾਵੇਂ ਬੱਚੇ ਚੋਈ ਜਾਣਾ, ਐ ਨੀ ਵੀ ਲੱਤ ਮਾਰੂ ਜਾਂ ਚਾਹੇ ਦੋਨੇ ਪਾਸੇ ਬਹਿ ਕੇ ਚਲੋ, ਚਾਹੇ ਇੱਕ ਪਾਸੇ ਬਹਿ ਕੇ ਚਲੋ, ਕੋਈ ਦਿੱਕਤ ਹੀ ਨਹੀਂ ਜੀ ਇਹਨੂੰ।
ਮੈਂ ਕਹਿਣਾ ਬਾਈ ਚਵਾਈ ਦਾ ਦੀ ਆ, ਵਰਦੀ ਯਾਰ ਸਹੀ, ਮੋਟਰ ਵਾਲਾ ਕੰਮ ਹੀ ਹੈ ਕਿ ਨਹੀਂ?
ਹਾਂ ਜੀ ਹਾਂ, ਬਸ ਐ ਨੀ ਵੀ ਊਈਂ ਲੌਂਕੀ ਜੇ ਜਾਊ ਅਗਲਾ।
ਸਹੀ ਗੱਲ ਆ ਬਾਈ। ਲੈ ਬਹਿ ਗਿਆ ਚੋਲਿਆ ਹਨਾ।
ਹਾਂ ਜੀ ਹਾਂ।
ਲੈ ਆਪਾਂ ਤੁਹਾਨੂੰ ਬਾਈ ਚੈੱਕ ਕਰਵਾਉਣਾ।
ਹਾਂ ਜੀ ਹਾਂ।
ਮੈਂ ਕਹਿਣਾ ਯਾਰ ਚੱਕ ਲਈ ਬਾਲਟੀ ਕਰਵਾਉਣੇ ਨਾ।
ਹਾਂਜੀ, ਬਾਲਟੀ ਵੀ ਦੇਖੋ ਤੁਸੀਂ ਵੀ ਬਾਰਾਂ ਤੇਰਾਂ ਲੀਟਰ ਵਾਲੀ ਆ। ਹਾਂ ਜੀ ਹਾਂ।
ਹੂੰ, ਸਹੀ ਗੱਲ ਆ ਬਾਈ, ਵੱਡੀ ਬਾਲਟੀ ਆ ਗਈ।
ਬਾਕੀ ਭਾਵੇਂ ਕਾ ਟਾਈਮ ਤਸੱਲੀ ਕਰ ਲੇ ਕੋਈ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ।
ਠੀਕ ਆ।
ਐ ਨਹੀਂ ਵੀ ਆਪਾਂ ਕਹਿੰਦੇ ਵੀ ਆਪਾਂ ਆਹ ਐਸੇ ਚਵਾਈ ਨੂੰ ਮੰਨੇ ਅਗਲਾ।
ਹੂੰ,
ਹਾਂ, ਭਾਵੇਂ ਅਗਲਾ ਆਪਦੀ ਤਸੱਲੀ ਕਰ ਲੇ, ਕੋਈ ਦਿੱਕਤ ਹੀ ਨਹੀਂ ਜੀ। ਬਾਕੀ ਜਿਹਨੇ ਦੁੱਧ ਹੱਥ ਤੇ ਲਾਉਣੀ ਹੈ ਜੀ, ਬੈਠ ਪੂਰੀ ਖਰੀ ਹੈ ਜੀ। ਕਿਉਂ ਫੈਟ ਆ ਨਾ ਤਾਂ ਫੈਟ ਵਧੀਆ ਜਿਹਦੀ, ਨਾ ਦੁੱਧ ਹੈ।
ਬਾਕੀ ਬਾਈ ਕਰਮਾਂ ਦੀਆਂ।
ਐ ਨਹੀਂ ਵੀ ਇਹਦੀ ਫੈਟ ਜਾਂ ਤਿੰਨ ਜ਼ੀਰੋ ਹੋਊਗੀ ਜਾਂ ਸਾਢੇ ਤਿੰਨ।
ਹੂੰ, ਸਹੀ ਗੱਲ ਆ। ਬਾਕੀ ਨਾ ਚੋਣ ਚਵਾ ਦੇਖੋ ਬਾਈ, ਠੰਡੀ ਠੰਡੀ ਦੇਖੋ, ਕਰਮਾਂ ਵਾਲੀ ਫੁੱਲ ਆ।
ਹਾਂ, ਜਿਵੇਂ ਮਰਜ਼ੀ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਚਵਾਈ ਦਾ ਦੀ ਆ। ਮੈਂ ਕਹਿਣਾ ਯਾਰ ਹਜੇ ਕਿੰਨਾ ਕੁ ਟਾਈਮ ਹੋਇਆ ਚੋਂਦੇ ਨੂੰ, ਮਿੰਟ ਵੀ ਨਹੀਂ ਹੋਇਆ ਹੋਣਾ ਬਾਈ ਨੂੰ ਪੂਰੇ ਨੂੰ, ਤਾਂ ਕਰਤੀ ਬਾਲਟੀ ਕਿ ਨਹੀਂ।
ਹਾਂ ਜੀ ਹਾਂ, ਦੇਖੋ ਹਾਂ, ਅੱਧੀ ਬਾਲਟੀ ਕਰਤੀ ਜੀ, ਨਿਬੜਨ ਵਾਲੀ ਚਵਾਈ ਹੈ ਜੀ।
ਨਾਲੇ ਬਰੀਕ ਨਹੀਂ ਹੈਗੀ, ਚਵਾਈ ਬਾਹਲੀ ਮੋਟੀ ਆ ਨਾ, ਨਜਾਇਜ਼।
ਹਾਂ ਜੀ ਹਾਂ, ਮੋਟੀ ਚਵਾਈ ਹੈ ਜੀ। ਇਹਦਾ ਭਾਵੇਂ ਬੱਚਾ ਚੋਲੇ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ, ਨਾ ਕਾਡੀ ਆ ਨਹੀਂ ਬੋਲੀ ਬੋਲੀ ਆਊਗੀ।
ਹੂੰ,
ਹਾਂ ਜੀ ਹਾਂ।
ਸਹੀ ਗੱਲ ਆ ਬਾਈ। ਨਾਲੇ ਕਰਮ ਵਾਲੀ ਆ ਬਾਈ, ਦੇਖ ਸਕਦਾ ਨਾ ਕੱਖਾਂ ਦਾ ਲਾਲਚ, ਮੌਜ ਨਾ ਖੜੀ ਆ ਚੁੱਪ।
ਨਾ ਨਾ ਜੀ, ਕੋਈ ਦਿੱਕਤ ਹੀ ਨਹੀਂ, ਭਾਵੇਂ ਕੱਖ ਪਾਏ ਤੋਂ ਬਿਨਾਂ ਚਲੋ ਜੀ ਤਾਂ ਨਹੀਂ।
ਹੂੰ, ਬਾਕੀ ਯਾਰ ਥਣ ਬੜਾ ਵਧੀਆ ਆ ਗਿਆ।
ਹਾਂ ਜੀ ਹਾਂ, ਹੱਥੀ ਚਵਾਈ ਵਾਲਾ ਥਣਾ ਜੀ। ਹਾਂ, ਚਾਹੇ ਮਸ਼ੀਨ ਤੇ ਚਲੋ।
ਹੂੰ, ਚਾਹੇ ਮਸ਼ੀਨ ਤੇ ਚੋਈ ਚੱਲੋ। ਬਾਕੀ ਦੁੱਧ ਵੀ ਬਰਫ ਵਰਗਾ ਬਾਈ ਨਾ।
ਹਾਂ ਜੀ, ਦੁੱਧ ਵੀ ਬਰਫ ਵਰਗਾ ਚਿੱਟਾ ਜੀ। ਜਰਸੀ ਕ੍ਰਾਸ ਆ ਗਈ ਨਾ ਜੀ ਇਹ, ਐਚ ਐਫ ਤੇ ਜਰਸੀ ਦਾ ਕ੍ਰਾਸ ਆ।
ਹੂੰ, ਨਾਲੇ ਯਾਰ ਜਿਵੇਂ ਮਰਜ਼ੀ ਬਹਿ ਕੇ ਚੋਈ ਚੱਲੋ ਬਾਈ, ਹੁਣ ਜਿਵੇਂ ਬਾਈ ਮੌਜ ਨਾਲ ਬੈਠਾ ਪੀੜੀ ਤੇ ਕੋਈ ਦਿੱਕਤ ਨਹੀਂ ਹੈ ਨਾ।
ਹਾਂ ਜੀ, ਜਿਵੇਂ ਮਰਜ਼ੀ ਭਾਵੇਂ ਬਹਿ ਉੱਠ ਕਰਕੇ ਦੁਬਾਰੇ ਬਹਿ ਜੀ ਤਾਂ ਵੀ ਕੋਈ ਦਿੱਕਤ ਨਹੀਂ।
ਹੂੰ, ਮਤਲਬ ਲੇਵੇ ਦੀ ਯਾਰ ਪੂਣੀ ਬਣਾ ਗਈ ਹੈ ਨਾ।
ਜਮਾ ਜੀ ਐਂ ਹੀ ਲੱਗੂ ਲੇਵਾ ਜਿਵੇਂ ਜਮਾ ਖਾਲੀ ਵਹਿੜਾਂ ਦਾ ਹੁੰਦਾ, ਲੱਗਦੀ ਕੋਈ ਦਿੱਕਤ ਹੀ ਨਹੀਂ ਦੇਖੋ ਐਂ।
ਹੂੰ, ਲੈ ਬਾਈ, ਨਹੀਂ ਆਪਾਂ ਅੱਜ ਕੱਲ੍ਹ ਜੇ ਦੇਖੀਏ ਨਾ, ਪਸ਼ੂ ਨੂੰ ਹੱਥ ਵੀ ਲਾ ਦੇ ਮਗਰ ਜਾ ਕੇ ਲੱਤ ਮਾਰਦਾ।
ਨਾ ਨਾ ਜੀ।
ਹੁਣ ਜਿਵੇਂ ਹੱਥ ਹੁੱਥ ਲਾ ਕੇ ਮੁੜਿਆ ਬਾਈ, ਕੋਈ ਦਿੱਕਤ ਨਹੀਂ।
ਬਾਕੀ ਜੇ ਇਹ ਲੇਵੇ ਦਾ ਹੋਰ ਹੈ, ਇਹਨੂੰ ਮਸਟੈਕ ਵਗੈਰਾ ਨਹੀਂ ਹੁੰਦੀ।
ਠੀਕ ਹੈ ਬਾਈ।
ਹਾਂ ਜੀ ਹਾਂ।
ਬਾਕੀ ਯਾਰ ਜਿੰਨੀ ਸੇਵਾ ਕਰੀ ਜਾਂਦਾ ਬੰਦਾ ਕਰੀ ਜਾਊਗਾ, ਉਹਨੇ ਕੱਢੀ ਜਾਊਗਾ ਨਾ।
ਹਾਂ ਜੀ ਹਾਂ। ਬਾਕੀ ਜੀ ਇਹਨੂੰ ਸਾਇਲੇਜ ਵਗੈਰਾ ਨਹੀਂ ਹਜੇ ਪਿਆ, ਜੇ ਚਾਰ ਚੂਰ ਪੈ ਗਿਆ ਇਹਨੂੰ ਫੇਰ ਦੁੱਧ ਤਾਂ ਹੋਰ ਵਧੂਗੀ ਜੀ ਹਜੇ।
ਹੂੰ,
ਬਾਕੀ ਐ ਸੂਈ ਨੂੰ ਉਹਨੂੰ ਹਜੇ ਹਫਤਾ ਦਸ ਦਿਨ ਹੀ ਹੋਇਆ ਜੀ।
ਠੀਕ ਹੈ ਬਾਈ।
ਪੰਦਰਾਂ ਵੀਹ ਦਿਨਾਂ ਤੱਕ ਅਸਲ ਪੀਕ ਲੈਵਲ ਤੇ ਆਉਂਦਾ ਪਸ਼ੂ। ਦੁੱਧ ਤਾਂ ਦੇ ਦੂਗੀ ਮੌ ਨਾਲ ਬਾਈ ਤੇਈ ਕਿਲੋ ਦੇਊਗੀ ਖੁੱਲਾ, ਪਰ ਆਪਾਂ ਵੀਹ ਕਿਲੋ ਦੀ ਗਾਰੰਟੀ ਦੇਵਾਂਗੇ ਜੀ।
ਮੈਨੂੰ ਤਾਂ ਲੱਗਦਾ ਬਾਈ ਬਾਹਰ ਡੋਲੋ ਦੁੱਧ ਕਿ ਨਹੀਂ।
ਹਾਂ ਜੀ ਹਾਂ। ਬਾਕੀ ਚਵਾਈ ਮੋਟੀ ਹੈ ਨਾ ਜੀ, ਬੱਚਾ ਛੱਡੋ ਨਾ ਛੱਡੋ ਕੋਈ ਉਹ ਨਹੀਂ। ਬਾਕੀ ਬੱਚਾ ਲੈ ਵੀ ਲੈਂਦੀ ਹੈ ਥੱਲੇ, ਇਹੋ ਜਿਹੀ ਕੋਈ ਗੱਲ ਨਹੀਂ ਬੱਚਾ ਲੈਂਦੀ ਨਹੀਂ।
ਹੂੰ, ਸਹੀ ਗੱਲ ਆ। ਹੂੰ,
ਹਾਂ ਜੀ ਹਾਂ।
ਬਾਕੀ ਜ਼ਰੂਰੀ ਵੀ ਨਹੀਂ ਯਾਰ ਬੱਚਾ ਲੇਵਾ ਹੀ ਖਰਾਬ ਕਰਦਾ ਕਿ ਨਹੀਂ ਲਾਇਆ ਵਾ।
ਨਾ ਨਾ ਜੀ, ਛੱਡਣੇ ਕਰਨੇ ਔਖੇ ਆ, ਹੁਣ ਮੂਹਰੇ ਸਰਦੀ ਆਉਂਦੀ ਫਿਰ ਔਖਾ ਹੋ ਜਾਂਦਾ ਜੀ।
ਹੂੰ, ਪਹਿਲੀ ਗੱਲ ਬਾਈ ਹੈਰਾਨਗੀ ਦੀ ਗੱਲ ਤਾਂ ਇਹ ਦੇਖੋ ਵੀ ਲੇਵਾ ਨਾ ਮਤਲਬ ਐਂ ਲੱਗਦਾ ਹੈ ਹੀ ਨਹੀਂ ਸੀ ਨਾ ਥੱਲੇ ਇਹਦੇ।
ਹਾਂ ਜੀ ਹਾਂ, ਗੱਪ ਵਾਲਾ ਕੰਮ ਹੀ ਲੱਗਦਾ ਜੀ।
ਸਹੀ ਗੱਲ ਆ ਬਾਈ।
ਬਾਕੀ ਐਂ ਵੀ ਦੁੱਧ ਭਾਵੇਂ ਮਿਣ ਕੇ ਲੈ ਜਾ ਅਗਲਾ ਚਾਰ ਡੰਗਾ, ਇਹੋ ਜਿਹੀ ਕੋਈ ਦਿੱਕਤ ਵਾਲੀ ਗੱਲ ਨਹੀਂ। ਬਸ ਉੱਠ ਖੜੋ।
ਕਰਮਲ ਨੇ ਬਾਹਰ ਕੱਢਤੀ ਬਾਲਟੀ ਹੈ ਨਾ।
ਹਾਂ ਜੀ ਹਾਂ।
ਕਿਆ ਬਾਤ ਹੈ, ਲੈ ਹੁਣ ਚੈੱਕ ਕਰਵਾਣੇ ਬਾਈ, ਜਮਾ ਖਾਲੀ ਕਰ ਗਈ ਲੇਵਾ ਜਮਾ। ਮੈਂ ਕਹਣਾ ਵੀ ਐਂ ਲੱਗਦਾ ਵੀ ਹੈ ਹੀ।
ਪੂਣੀ ਬਣਾ ਗਈ ਜਮਾਂ।
ਸਹੀ ਗੱਲ ਆ, ਜਮਾ ਪੂਣੀ ਬਣਾ ਗਈ।
ਹਾਂ ਜੀ ਹਾਂ ਜੀ ਹਾਂ।
ਅਸਲ ਵਿੱਚ ਜਿਹਨੂੰ ਆਪਾਂ ਕਹਦੇ ਝਾੜਦੀ ਆ ਕਿ ਨਹੀਂ?
ਹਾਂ ਜੀ ਹਾਂ।
ਹੂੰ, ਸਹੀ ਗੱਲ ਆ ਬਾਈ।
ਹਾਂ ਜੀ ਬਿੱਟੂ ਮਿੰਦੇ।
ਬਾਕੀ ਬਾਈ ਕਹਿੰਦਾ ਬਾਈ ਮਿਣਕੀ ਵੀ ਦਿਖਾ ਦਿੰਦੇ ਦੁੱਧ ਆਪਾਂ, ਕੋਈ ਦਿੱਕਤ ਨਹੀਂ।
ਹਾਂ ਜੀ ਹਾਂ।
ਲੈ ਬਾਈ ਮਿਣ
ਲੀਟਰ ਲਿਆ।
ਆ ਦਸ ਕਿਲੋ ਝੋਟੀ ਹੈ।
ਨਾ ਨਾ, ਲੀਟਰ ਲਿਆ ਤੂੰ।
ਲੈ ਬਾਈ ਕਹਿੰਦਾ ਆਪਾਂ ਬਾਈ ਮਿਣਕੀ ਵੀ ਦਿਖਾ ਦਿੰਦੇ, ਲੈ ਢੋਲੀ ਵੀ ਆਪਾਂ ਪਿੱਛੋਂ ਚੈੱਕ ਕਰਾਣੇ, ਖਾਲੀ ਆ ਕਿ ਨਹੀਂ ਬਾਈ?
ਹਾਂ ਜੀ ਹਾਂ।
ਫੇਰਾ ਹੁੰਦਾ ਵੀ ਫੇਰਾ ਵਿੱਚ ਪਾਇਆ ਨਾ ਹੋਵੇ।
ਕੋਈ ਦਿੱਕਤ ਹੀ ਨਹੀਂ ਜੀ।
ਹੂੰ।
ਜੇ ਮਰਜ਼ੀ ਕੋਈ ਆਨਲਾਈਨ ਮੰਗਾ ਲੇ, ਚਾਹੇ ਚੋ ਕੇ ਲੈ ਜੀ। ਤਿੰਨ, ਚਾਰ,
ਪੰਜ,
ਪੰਜ,
ਛੇ,
ਛੇ, ਸੱਤ, ਅੱਠ, ਨੌ, ਦਸ ਹੋ ਗਏ।
ਦਸ ਹੋ ਗਿਆ ਬਾਈ।
ਹਾਂ ਜੀ ਹਾਂ। ਬਸ ਆ ਝੱਗ ਮੰਨ ਲਓ ਜੀ ਉੱਪਰਲੀ।
ਹੂੰ,
ਦਸ ਲੀਟਰ ਪੂਰਾ ਤੋਲਦੀ ਹੈ ਜੀ।
ਸਹੀ ਗੱਲ ਆ ਬਾਈ। ਲੈ ਟੋਲੀ ਕਰਮਾਂ ਨੇ ਫੁੱਲ ਕਰਤੀ ਬਾਈ।
ਹਾਂ ਜੀ ਹਾਂ।
ਕਿਸੇ ਵੀ ਵੀਰ ਨੂੰ ਨਾ ਦੋਵਾਂ ਵੈੜਾਂ 'ਚ ਕੋਈ ਵੀ ਵੈੜ ਆਵੇ ਬਾਈ ਪਸੰਦ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।